ਮੇਰਾ ਨਾਮ ਜੀ ਜਸਵਿੰਦਰ ਸਿੰਘ ਹੈਪੀ ਬਰਾੜ ਆ, ਘੱਲ ਕਲਾਂ ਦਾ ਮੈਂ ਰਹਿਣ ਵਾਲਾ ਜੀ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ ਜਦੋਂ ਅਸੀਂ ਜਿੱਤ ਕੇ ਆਉਂਦੇ ਹਾਂ ਅਤੇ ਹਰਵਿੰਦਰ ਸਿੰਘ ਸਲੀਨਾ ਸਾਡੇ ਕੋਚ ਸਾਹਿਬ ਆ ਜੀ, ਜਿਨ੍ਹਾਂ ਨੇ ਸਾਨੂੰ ਬਹੁਤ ਅੱਗੋਂ ਮਾਣ ਭਰਿਆ ਪਿਆਰ ਸਤਿਕਾਰ ਦਿੰਦੇ ਸਾਨੂੰ ਅਤੇ ਵਿਦੇਸ਼ਾਂ 'ਚ ਅਸੀਂ ਜਿੱਤ ਕੇ ਆਏ ਹਾਂ। ਉੱਨੀ ਕੰਟਰੀਆਂ 'ਚ ਮੈਂ ਖੇਡ ਕੇ ਆਇਆ ਰੀਸੈਂਟਲੀ ਅਠਾਈ ਅਪ੍ਰੈਲ ਨੂੰ ਅਤੇ ਉੱਥੇ ਕਾਫੀ ਟਫ ਕੰਪੀਟੀਸ਼ਨ ਸੀਗਾ ਅਤੇ ਪਰ ਉਹ ਮੇਰੇ ਤਿੰਨ ਗੋਲਡ ਹੋਏ ਜੀ ਉੱਥੇ ਫਿਰ ਵੀ। ਹਾਂਜੀ।
ਕਿਹੜੇ ਗੇਮਾਂ 'ਚ ਭਾਗ ਲਿਆ?
ਮੈਂ ਜੀ ਉੱਥੇ ਪਾਵਰ ਲਿਫਟਿੰਗ 'ਚ ਭਾਗ ਲਿਆ ਸੀਗਾ, ਬੈਂਚ ਪ੍ਰੈਸ, ਡੈਡ ਲਿਫਟ ਅਤੇ ਸਕੈਟ 'ਚ ਜੀ।
ਮੁਸ਼ਕਲਾਂ ਵੀ ਕਾਫੀ ਆਈਆਂ ਹੋਣਗੀਆਂ।
ਮੁਸ਼ਕਿਲਾਂ ਵੀ ਕਾਫੀ ਆਉਂਦੀਆਂ ਜੀ, ਕੰਪੀਟੀਸ਼ਨ ਖੇਡਦੇ ਹਾਂ, ਮੁਸ਼ਕਿਲਾਂ ਤਾਂ ਫਿਰ ਆਉਂਦੀਆਂ ਹੀ ਹੈ। ਹਾਂਜੀ।
ਕਦੋਂ ਤੋਂ ਸ਼ੌਂਕ ਜਾਗਿਆ ਇਸ ਆਪਾਂ ਖੇਡਾਂ ਦੀ ਗੱਲ ਕਰੀਏ ਤਾਂ?
ਖੇਡਾਂ ਦਾ ਸ਼ੌਂਕ ਜੀ ਮੈਨੂੰ ਬਚਪਨ ਤੋਂ ਹੀ ਸੀਗਾ। ਪਹਿਲਾਂ ਤਾਂ ਮੇਰੇ ਫਾਦਰ ਸਾਹਿਬ ਵੀ ਪਲੇਅਰ ਸੀਗੇ, ਉਹ ਵੀ ਵੇਟ ਲਿਫਟਿੰਗ ਕਰਦੇ ਸੀ ਅਤੇ ਪਰ ਮੈਂ ਪਹਿਲਾਂ ਸਲੀਨਾ ਜਿੰਮ ਦੇ ਵਿੱਚ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਆਉਂਦਾ ਹੁੰਦਾ ਸੀਗਾ ਦੋ ਹਜ਼ਾਰ ਨੌ ਦੇ ਵਿੱਚ ਅਤੇ ਬਾਈ ਹਰਵਿੰਦਰ ਸਿੰਘ ਸਲੀਨਾ, ਮੈਂ ਹਰ ਵਾਰੀ ਇਹਨਾਂ ਦਾ ਨਾਮ ਲੈਂਦਾ ਵਾਂ ਅਤੇ ਮੈਂ ਮੈਨੂੰ ਅੱਜ ਵੀ ਯਾਦ ਹੈ ਕਿ ਮੈਂ ਜਿੰਮ ਦੇ ਵਿੱਚ ਬੈਂਚ ਪ੍ਰੈਸ ਲਾ ਰਿਹਾ ਸੀਗਾ ਅਤੇ ਇਹਨਾਂ ਨੇ ਮੈਨੂੰ ਆਵਾਜ਼ ਮਾਰੀ, ਕਹਿੰਦੇ ਵੀ ਹੈਪੀ ਕੀ ਕਰਦਾ ਵਾ? ਮੈਂ ਕਿਹਾ ਬਾਈ ਮੈਂ ਜਿੰਮ ਲਾਈ ਜਾਂਦਾ। ਕਹਿੰਦੇ ਕੱਲ੍ਹ ਨੂੰ ਤਿਆਰ ਹੋ ਜੀ, ਤੈਨੂੰ ਖਿਡਾਉਣ ਲੈ ਕੇ ਜਾਣਾ। ਅਤੇ ਪਹਿਲੀ ਵਾਰੀ ਸਟੇਜ 'ਤੇ ਮੈਂ ਚੜ੍ਹਿਆ ਇਹਨਾਂ ਕਰਕੇ ਅਤੇ ਜੋ ਅੱਜ ਵੀ ਕ੍ਰੈਡਿਟ ਸਾਰਾ ਇਹਨਾਂ ਨੂੰ ਹੀ ਜਾਂਦਾ ਵਾ ਕਿ ਇਹਨਾਂ ਦੀ ਵਜ੍ਹਾ ਲਈ ਅੱਜ ਮੈਂ ਇਸ ਲੈਵਲ 'ਤੇ ਪਹੁੰਚਿਆ। ਸ਼ਾਇਦ ਜੇ ਇਹ ਨਾ ਹੁੰਦੇ ਤਾਂ ਮੈਂ ਖੇਡਦਾ ਨਾ ਹੁੰਦਾ ਗਾ ਅੱਜ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਅੱਜ?
ਮਾਣ ਜੀ ਮੈਨੂੰ ਬਹੁਤ ਜ਼ਿਆਦਾ ਮਹਿਸੂਸ ਹੁੰਦਾ ਵਾ ਕਿ ਮੈਂ ਸੋਚਿਆ ਨਹੀਂ ਸੀ ਵੀ ਮੈਂ ਇੱਥੋਂ ਤੱਕ ਚਲਾ ਜਾਊਂਗਾ ਅਤੇ ਮੈਂ ਖੇਡਣਾ ਸਟਾਰਟ ਕੀਤਾ ਸੀ, ਸਿਰਫ ਮੈਂ ਇੱਕ ਜਿੰਮ ਲਾਉਣ ਆਉਂਦਾ ਹੁੰਦਾ ਸੀਗਾ ਅਤੇ ਇਹਨਾਂ ਨੇ ਹੀ ਮੈਨੂੰ ਪੂਰਾ ਅੱਗੋਂ ਸਪੋਰਟ ਕੀਤੀ ਆ ਵੀ ਤੂੰ ਖੇਡ, ਕੋਈ ਗੱਲ ਨਹੀਂ, ਤੇਰੇ ਨਾਲ ਆ। ਅਤੇ ਕਈ ਵਾਰੀ ਮੈਨੂੰ ਉਮੀਦ ਵੀ ਨਹੀਂ ਹੁੰਦੀ ਸੀ, ਮੈਨੂੰ ਜ ਇਹਨਾਂ ਨੇ ਉਹ ਵੇਟ ਵੀ ਚੁਕਵਾ ਦੇਣਾ ਜਿਹੜਾ ਮੈਂ ਕਦੇ ਚੱਕ ਨਹੀਂ ਸਕਦਾ ਹੁੰਦਾ ਸੀਗਾ। ਇਹਨਾਂ ਨੇ ਕਹਿਣਾ ਕੋਈ ਗੱਲ ਨਹੀਂ, ਤੇਰੇ ਨਾਲ ਆ, ਤੂੰ ਚੱਕ, ਹੈ ਨਾ। ਅਤੇ ਚਲੋ ਅਸੀਂ ਫਿਰ ਖੇਡਦੇ ਖੇਡਦੇ ਹੀ ਅੱਗੇ ਪਹੁੰਚ ਗਏ ਅਤੇ ਅੱਜ ਜੋ ਵੀ ਆ, ਜਿਸ ਜਿੱਥੇ ਵੀ ਆ, ਇਹਨਾਂ ਦੀ ਬਦੌਲਤ ਅਸੀਂ ਪਹੁੰਚੇ ਹਾਂ।
ਸੁਪਨਾ ਕੀ ਹੈ?
ਸੁਪਨਾ ਇਹੀ ਹੈ ਜੀ, ਵੈਸੇ ਤਾਂ ਮੈਂ ਪਹਿਲਾਂ ਸੋਚਦਾ ਹੁੰਦਾ ਸੀ ਕਿ ਮੈਂ ਜ਼ਿਲ੍ਹਾ ਜਿੱਤਣਾ ਵਾ, ਜ਼ਿਲ੍ਹੇ ਤੋਂ ਬਾਅਦ ਮੈਨੂੰ ਆਉਂਦਾ ਸੀ ਮੈਂ ਸਟੇਟ ਜਿੱਤੂੰਗਾ, ਫਿਰ ਮੈਂ ਇੰਡੀਆ ਵੀ ਜਿੱਤ ਚੁੱਕਿਆ, ਪੰਜਾਬ ਵੀ ਜਿੱਤ ਚੁੱਕਿਆ ਅਤੇ ਫਿਰ ਮੇਰਾ ਸੁਪਨਾ ਸੀ ਕਿ ਮੈਂ ਬਾਹਰਲੀ ਕੰਟਰੀ 'ਚ ਜਾ ਕੇ ਅਤੇ ਪੰਜਾਬ ਦਾ, ਇੰਡੀਆ ਦਾ ਅਤੇ ਮੋਗੇ ਦਾ ਨਾਮ ਰੌਸ਼ਨ ਕਰਾਂ ਅਤੇ ਚਲੋ ਬਾਬੇ ਦੀ ਕਿਰਪਾ ਨਾਲ ਮੈਂ ਉੱਥੋਂ ਤੱਕ ਪਹੁੰਚ ਗਿਆ, ਤਿੰਨ ਗੋਲਡ ਮੈਂ ਲੈ ਆਂਦੇ ਆ।
ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦਿਓਗੇ, ਨਸ਼ਿਆਂ 'ਚ ਡੁੱਬਦੀ ਜਾ ਰਹੀ ਹੈ ਜਾਂ ਬਾਹਰ ਦਾ ਰੁਖ ਅਪਣਾਉਂਦੇ ਜਾ ਰਹੇ ਆ?
ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਕਿ ਦੇਖੋ, ਆਪਣਾ ਵਧੀਆ ਕੰਮ ਆਪਾਂ ਇੱਧਰ ਵੀ ਕਰ ਸਕਦੇ, ਜਿਹੜੇ ਲੋਕ ਬਾਹਰ ਜਾਂਦੇ ਆ ਕਿ ਆਪਾਂ ਇੱਧਰ ਵੀ ਵਧੀਆ ਆਪਦਾ ਬਿਜ਼ਨਸ ਸੈੱਟ ਕਰ ਸਕਦੇ ਹਾਂ ਅਤੇ ਪਰ ਜਿਹੜੇ ਨਸ਼ੇ ਕਰਦੇ ਆ ਉਹਨਾਂ ਨੂੰ ਤਾਂ ਇਹੀ ਕਹੂੰਗਾ ਵੀ ਤੁਸੀਂ ਆਪਦਾ ਜਿੰਮ ਵੱਲ ਜਾਂ ਆਪਦੀ ਸਿਹਤ ਵੱਲ ਧਿਆਨ ਦਿਓ, ਕਿਉਂਕਿ ਜ਼ਿੰਦਗੀ ਇੱਕ ਵਾਰ ਮਿਲੀ, ਵਾਰ ਵਾਰ ਨਹੀਂ ਮਿਲਣੀ ਗੀ ਅਤੇ ਆਪਾਂ ਇਹਨੂੰ ਨਸ਼ਿਆਂ ਦੇ ਵਿੱਚ ਨਾ ਡੁੱਬੀਏ। ਮੈਂ ਸਰਕਾਰਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਚਲੋ ਮੈਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਆ ਵੀ ਸੀ ਐਮ ਸਾਹਿਬ ਵੀ ਆਪਣਾ ਵਤਨ ਖੇਡਾਂ ਦੀਆਂ ਕਰਵਾ ਰਹੇ ਆ, ਅਸੀਂ ਉੱਥੇ ਖੇਡਣ ਵੀ ਜਾਂਦੇ ਹਾਂ ਹੈ ਨਾ, ਅਤੇ ਬੜਾ ਵਧੀਆ ਲੱਗਦਾ ਵੀ ਚਲੋ ਸਾਡੀਆਂ ਸਰਕਾਰਾਂ ਸਪੋਰਟ ਕਰ ਰਹੀਆਂ ਗੇਮ ਨੂੰ ਹੈ ਨਾ। ਅਤੇ ਮੇਰੀ ਇੱਕ ਨਿੱਕੀ ਜਿਹੀ ਬੇਨਤੀ ਆ ਵੀ ਮੈਂ ਕਹਿਣਾ ਨਹੀਂ ਚਾਹੁੰਦਾ ਸੀ ਪਰ ਕਹੂੰਗਾ ਕਿ ਜੋ ਵੀ ਆਪਾਂ ਗੇਮਾਂ ਕਰਾਉਂਦੇ ਹਾਂ, ਵਤਨ ਪੰਜਾਬ ਦੀਆਂ ਵੀ ਹੁੰਦੀਆਂ, ਪਰ ਉੱਥੇ ਥਾਂ ਥਾਂ 'ਤੇ ਸਰਿੰਜਾਂ ਪਈਆਂ ਹੁੰਦੀਆਂ ਅਤੇ ਉਦੋਂ ਮੈਂ ਕਹਿੰਦਾ ਵੀ ਥੋੜ੍ਹਾ ਸਰਕਾਰਾਂ ਉਹਨਾਂ 'ਤੇ ਵੀ ਨਿਗਾਹ ਰੱਖੇ ਵੀ ਜੋ ਵੀ ਪਲੇਅਰ ਖੇਡਦੇ ਆ, ਜਿੰਨੇ ਵੀ ਖੇਡਦੇ ਆ, ਉਹਨਾਂ ਦਾ ਡੋਪ ਟੈਸਟ ਵੀ ਕੀਤਾ ਜਾਵੇ ਜੀ। ਅਤੇ ਫਿਰ ਹੀ ਜੇ ਆਪਾਂ ਇੱਕ ਗੇਮ ਨੂੰ ਹੀ ਨਸ਼ੇ ਦੇ ਵਿੱਚ ਵਾੜੀ ਜਾਵਾਂਗੇ ਤਾਂ ਫਿਰ ਆਪਾਂ ਨਸ਼ੇ ਕਰਨ ਵਾਲਿਆਂ ਨੂੰ ਕਿਵੇਂ ਰੋਕ ਸਕਦੇ।
ਮੇਰਾ ਨਾਂ ਜੀ ਟੋਨੀ ਸੰਧੂ ਹੈ ਜੀ। ਮੈਂ ਅਬੋਹਰ ਡਿਸਟ੍ਰਿਕਟ ਫਾਜ਼ਿਲਕਾ ਦਾ ਰਹਿਣ ਵਾਲਾ ਜੀ। ਗੇਮਾਂ ਤਾਂ ਮੈਂ ਬਚਪਨ ਤੋਂ ਹੀ ਖੇਡ ਰਿਹਾ ਜੀ। ਪਹਿਲੇ ਪਹਿਲਾਂ ਰੈਸਲਿੰਗ ਕਰਦੇ ਸੀ, ਫਿਰ ਬੋਡੀ ਬਿਲਡਿੰਗ 'ਚ ਆ ਗਏ, ਫਿਰ ਉਸ ਤੋਂ ਬਾਅਦ ਫਿਰ ਗੇਮਾਂ ਛੱਡਤੀਆਂ, ਫਿਰ ਸਲੀਨਾ ਜੀ ਦੀ ਮਿਹਰਬਾਨੀ ਨਾਲ ਇਹ ਲਿਆਏ ਦੁਬਾਰਾ। ਫਿਰ ਉਸ ਤੋਂ ਬਾਅਦ ਫਿਰ ਪਾਵਰ ਲਿਫਟਿੰਗ ਵਿੱਚ ਸ਼ੁਰੂ ਹੋ ਗਏ। ਫਿਰ ਉਸ ਤੋਂ ਬਾਅਦ ਤਾਂ ਫਿਰ ਅਸੀਂ ਕਈ ਕੰਟਰੀਆਂ, South Africa, Kazakhstan, Moscow, Thailand, ਹੋਰ ਵੀ ਬਾਅਦ 'ਚ ਅਮੈਰੀਕਾ ਹੁਣੇ ਜਾ ਕੇ ਆਏ ਅਸੀਂ ਅਤੇ ਉੱਥੇ ਅਸੀਂ ਮੈਡਲ ਕਾਫੀ ਜਿੱਤੇ, ਸੋਲਾਂ ਸਤਾਰਾਂ ਇੰਟਰਨੈਸ਼ਨਲ ਮੈਡਲ ਹੁਣ ਤੱਕ ਜਿੱਤ ਲਏ। ਇਹ ਸੈਪਟੈਂਬਰ 'ਚ ਲਾਸ ਵੇਗਸ ਅਮੈਰੀਕਾ 'ਚ ਕੰਪੀਟੀਸ਼ਨ ਹੋਇਆ ਸੀਗਾ ਜੀ, ਵਰਲਡ ਦਾ, ਵਰਲਡ ਚੈਂਪੀਅਨਸ਼ਿਪ ਸੀਗੀ, ਉਹ 'ਚ ਤਿੰਨ ਗੋਲਡ ਲੈ ਕੇ ਆਇਆ ਸੀ ਮੈਂ। ਹੋਰ ਮੈਂ ਦਸ ਪੰਦਰਾਂ ਵੀਹ ਦੇ ਆ ਘੱਟੋ ਘੱਟ ਮੇਰੇ ਨੈਸ਼ਨਲ ਦੇ ਮੈਡਲ ਨੇ। ਫਿਰ ਏਸ਼ੀਆ 'ਚ ਤਿੰਨ ਗੋਲਡ ਹੈਗੇ ਆ ਆਲਰੇਡੀ। ਪਹਿਲਾਂ ਥਾਈਲੈਂਡ ਗਿਆ ਸੀ, ਤਿੰਨ ਗੋਲਡ ਉੱਥੇ ਸੀ। ਫਿਰ ਉਸ ਤੋਂ ਬਾਅਦ ਮਾਸਕੋ ਰਸ਼ੀਆ ਗਿਆ, ਤਿੰਨ ਗੋਲਡ ਮੈਡਲ ਉੱਥੇ ਸੀ ਵਰਲਡ ਚੈਂਪੀਅਨਸ਼ਿਪ 'ਚ ਹੀ। ਵਰਲਡ ਦੇ ਵਿੱਚ ਹੀ ਮੇਰੇ ਕੋਲ ਬਾਰਾਂ ਮੈਡਲ ਹੈਗੇ ਆ ਵਰਲਡ ਚੈਂਪੀਅਨਸ਼ਿਪ ਦੇ ਅੰਦਰ, ਤਿੰਨ ਮੇਰੇ ਏਸ਼ੀਆ ਦੇ ਗੋਲਡ ਨੇ। ਹਾਂਜੀ, ਅਤੇ ਬੋਡੀ ਬਿਲਡਿੰਗ 'ਚ ਵਰਲਡ 'ਚ ਸਿਲਵਰ ਮੈਡਲ ਆਏ ਦੋ।
ਹੋਰ ਕਾਫੀ ਗੇਮਾਂ ਹੈਗੀਆਂ, ਜਿੱਦਾਂ ਕ੍ਰਿਕਟ ਦੀ ਗੱਲ ਕੀਤੀ ਜਾਵੇ, ਫੁੱਟਬਾਲ ਦੀ ਗੱਲ ਕੀਤੀ ਜਾਵੇ, ਹੋਰ ਇੰਨੀਆਂ ਗੇਮਾਂ, ਪਰ ਇਸ ਗਾ ਗੇਮ ਦੇ ਵਿੱਚ ਕਿਉਂ ਲਗਨ ਰਿਹਾ ਵੀ ਇੱਧਰ ਹੀ ਕਿਉਂ ਰੁਝਾਨ ਰਿਹਾ?
ਹਾਂਜੀ ਹਾਂਜੀ। ਇੱਧਰ ਰੁਝਾਨ ਹੈ ਜੀ ਮੇਰਾ ਐਕਚੁਅਲ 'ਚ ਕੀ ਸਾਡਾ ਨਾ ਡੀ ਐਨ ਏ ਇਹ ਭਲਵਾਨੀ ਵਾਲਾ ਹੀ ਹੈ। ਸਾਡੇ ਪਹਿਲਾਂ ਖਾਨਦਾਨ 'ਚ ਪੁਰਾਣੇ ਸਾਡੇ ਕਿੱਕਰ ਸਿੰਘ ਪਹਿਲਵਾਨ ਸੀਗੇ ਬਜ਼ੁਰਗ ਸਾਡੇ, ਉਹਨਾਂ ਤੋਂ ਸ਼ੌਕ ਸੀ। ਉਹ ਸਾਡੇ ਡੈਡੀ ਨੇ ਸਾਨੂੰ ਛੋਟੇ ਹੁੰਦੇ ਸ਼ੁਰੂ ਕਰਤਾ, ਭਲਵਾਨੀ 'ਚ ਪਾਇਆ। ਫਿਰ ਮੇਰੇ ਬ੍ਰਦਰ ਆਏ, ਜਿਵੇਂ ਮੇਰੇ ਸਭ ਤੋਂ ਪਹਿਲੇ ਕੋਚ ਛੋਟੇ ਹੁੰਦੇ ਬੰਟੀ ਹੋਰੇ, ਮੇਰੇ ਹੈ ਬ੍ਰਦਰ ਸੰਧੂ, ਉਹ ਹੈ। ਮੇਰੀ ਫੈਮਿਲੀ ਦਾ ਬੜੀ ਸਪੋਰਟ ਆ, ਇੱਥੋਂ ਤੱਕ ਕਿ ਈਵਨ ਕਿ ਹੁਣ ਵੀ ਮੇਰੇ ਜਿਵੇਂ ਭਤੀਜੇ ਨੇ, ਉਹ ਵੀ ਚੈਂਪੀਅਨ ਨੇ, ਉਹ ਵੀ ਮੇਰੀ ਸਪੋਰਟ ਕਰਦੇ ਰਹਿੰਦੇ, ਕੋਈ ਨਾ ਕੋਈ ਅਪਡੇਟ ਦਿੰਦੇ ਰਹਿੰਦੇ ਆ। ਮੈਂ ਸਿੱਖਦਾ ਰਹਿੰਦਾ ਅੱਜ ਵੀ।
ਬਾਕੀ ਉਸ ਤੋਂ ਬਾਅਦ ਹੁਣ ਜਿਵੇਂ ਆ ਕੇ ਇੱਥੇ ਸਲੀਨਾ ਜੀ ਦਾ ਬਹੁਤ ਵੱਡਾ ਹੱਥ ਹੈ। ਇਸ ਤੋਂ ਬਾਅਦ ਜਿਹੜੀ ਮੇਰੇ ਦੁਬਾਰਾ ਗੇਮ ਛੱਡਤੀ ਸੀ ਮੈਂ ਸਾਰੀ, ਉਸ ਤੋਂ ਬਾਅਦ ਇਹਨਾਂ ਨੇ ਸ਼ੁਰੂ ਕਰਾਈ ਮੈਨੂੰ। ਉਸ ਤੋਂ ਬਾਅਦ ਮੇਰੇ ਨਾਲ ਗਏ ਆ ਸਾਊਥ ਅਫਰੀਕਾ, ਕਈ ਕਈ ਕੰਟਰੀਆਂ ਨਾਲ ਲੈ ਗਏ ਮੈਨੂੰ ਨਾਲ ਲੈ ਗਏ। ਹਾਂਜੀ।
ਮੁਸੀਬਤਾਂ ਵੀ ਕਾਫੀ ਆਈਆਂ ਹੋਣੀਆਂ।
ਮੁਸੀਬਤਾਂ ਬਹੁਤ, ਜ਼ਿੰਦਗੀ 'ਚ ਸਟਰਗਲ ਆ, ਫਿਰ ਇਹੀ ਤਾਂ ਲਾਈਫ ਹੈ ਜੀ। ਸਰਕਾਰਾਂ ਵੱਲੋਂ ਤਾਂ ਬੜੀ ਸਾਨੂੰ ਨਮੋਸ਼ੀ ਮਿਲੀ ਹੈ ਜੀ ਬਿਲਕੁਲ। ਸਾਨੂੰ ਲੱਗਦਾ ਸੀ, ਗੱਲਾਂ ਬਾਤਾਂ ਸੁਣਦੇ ਸੀ ਵੀ ਨਸ਼ੇ ਨੂੰ ਦੂਰ ਕਰੋ, ਇਹ ਕਰੋ, ਉਹ ਕਰੋ, ਜਿੰਨੀ ਵੀ ਸਰਕਾਰ ਦੇ ਅੱਗੇ, ਪਰ ਸਾਨੂੰ ਸਪੋਰਟ ਨਹੀਂ ਮਿਲੀ ਬਿਲਕੁਲ ਵੀ ਕਿਸੇ ਨੂੰ। ਹੋ ਸਕਦਾ ਇਲੈਕਸ਼ਨ ਦੇ ਨੇੜੇ ਕੋਈ ਨਾ ਕੋਈ ਹੋਵੇ ਪ੍ਰੋਪੇਗੈਂਡਾ ਕਰਦੇ ਆ, ਬਟ ਸਾਨੂੰ ਇੱਕ ਪੈਸੇ ਦੀ ਕਿਸੇ ਤੋਂ ਕੋਈ ਉਮੀਦ ਵੀ ਹੈ ਨਹੀਂ ਵੀ ਹੁਣ ਤਾਂ ਲੱਗਦਾ ਨਹੀਂ ਕੋਈ ਕੋਈ ਕਰੂਗਾ ਕੋਈ ਕੁਛ, ਕਿਉਂਕਿ ਅਸੀਂ ਇੰਨੇ ਸੋਲਾਂ ਸੋਲਾਂ ਇੰਟਰਨੈਸ਼ਨਲ ਮੈਡਲ ਜਿੱਤ ਕੇ ਵੀ ਆਪਦੇ ਖਰਚੇ 'ਤੇ ਜਿੱਤ ਕੇ ਆਉਣੇ ਆ ਅਤੇ ਹੁਣ ਵੀ ਕਈ ਦੇਸ਼ਾਂ 'ਚ ਜਾਣਾ ਕੰਟਰੀ, ਫਿਰ ਇਹ ਬੰਦਾ ਸਪੋਂਸਰਸ਼ਿਪ ਸਾਨੂੰ ਤਾਂ ਜ਼ਰੂਰੀ ਹੁੰਦੀ ਹੈ ਵੀ ਕੋਈ ਨਾ ਕੋਈ ਕਰਦਾ ਰਹੇ, ਘਰੋਂ ਬੰਦਾ ਕਿੰਨਾ ਕੁ ਖਰਚਾ ਕਰੇਗਾ। ਇਹ ਸਿਰਫ ਇਹ ਗੱਲਾਂ ਬਾਤਾਂ ਦੀ ਕਮੀ ਹੈ, ਬਸ ਇਹੀ ਹੈ ਵੀ ਉਹ ਗੱਲਾਂ ਬਾਤਾਂ 'ਚ ਸਭ ਕੁਛ ਕਰਦੇ ਆ, ਫੀਲਡ 'ਚ ਕੁਛ ਵੀ ਨਹੀਂ ਕਰਦੇ ਖਾਸ। ਜਿਉਂਦੀ ਜਾਗਦੀ ਮਿਸਾਲ ਤੁਹਾਡੇ ਸਾਹਮਣੇ ਅਸੀਂ ਬੈਠੇ ਹਾਂ ਵੀ ਹੈ, ਹੈਪੀ ਵੀ ਹੈ। ਕੋਈ ਜੋਬ ਤਾਂ ਦੂਰ ਦੀ ਗੱਲ ਆ, ਵੈਸੇ ਵੀ ਕੋਈ ਸਪੋਂਸਰ ਤੱਕ ਨਹੀਂ ਕਰਦਾ ਕੋਈ ਸਰਕਾਰ, ਕੋਈ ਪੁੱਛਣ ਵੀ ਨਹੀਂ ਆਉਂਦੇ। ਮੈਂ ਤਾਂ ਇਹੀ ਅਪੀਲ ਕਰਦਾ ਜੀ, ਜੇ ਤਾਂ ਤੁਹਾਡੇ ਕੋਲ ਕੋਈ ਚਾਰ ਛਿੱਲੜ ਹੈਗੇ ਤਾਂ ਖੇਡ ਲੈਣਾ, ਨਹੀਂ ਤਾਂ ਬਾਕੀ ਸਰਕਾਰ ਦੀ ਉਮੀਦ 'ਤੇ ਘਰ ਨਾ ਪੱਟਣਾ ਉਹਦਾ, ਸਿੱਧੀ ਗੱਲ ਹੈ। ਉਂਝ ਆਪਦਾ ਸ਼ੌਂਕ ਪੂਰਾ ਕਰਨ ਵਾਸਤੇ ਜੋ ਮਰਜ਼ੀ ਖੇਡੀ ਜਾਓ, ਇਹਨੂੰ ਕੈਰੀਅਰ ਵਾਂਗੂ ਨਹੀਂ ਆਪਾਂ ਲੈ ਸਕਦੇ ਸਪੋਰਟਸ ਨੂੰ ਇੱਥੇ।
ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ। ਮੈਂ ਵਰਲਡ ਸਟਰੋਂਗਮੈਨ ਫੈਡਰੇਸ਼ਨ ਦਾ ਇੰਡੀਆ ਦਾ ਪ੍ਰੈਜ਼ੀਡੈਂਟ ਹਾਂ ਅਤੇ ਆਈ ਬੀ ਐਫ ਐਫ ਦਾ ਮੈਂ ਏਸ਼ੀਆ ਦਾ ਪ੍ਰੈਜ਼ੀਡੈਂਟ ਹਾਂ। ਮੇਰੇ ਨਾਲ ਟੋਨੀ ਸੰਧੂ ਬੈਠੇ ਆ, ਜੋ ਕਿ world championship America U S A ਦੇ ਵਿੱਚ ਇੱਕ ਇਤਿਹਾਸ ਬਣਾ ਕੇ ਆਏ ਆ, ਤਿੰਨ ਗੋਲਡ ਮੈਡਲ ਲੈ ਕੇ ਆਏ ਆ। ਦੂਸਰਾ ਹੈਪੀ ਘਾਲੀ ਬੈਠਾ ਮੁੰਡਾ, ਇਹ ਸਾਡਾ ਦੁਬਈ ਤੋਂ ਤਿੰਨ ਗੋਲਡ ਮੈਡਲ ਜਿੱਤ ਕੇ ਆਏ ਆ ਅਤੇ ਦੋਨੇ ਪਲੇਅਰ ਇੱਕ ਇਤਿਹਾਸ ਸਿਰਜ ਕੇ ਆਏ ਆ।
ਕਿਹੜੇ ਕਿਹੜੇ ਗੇਮਾਂ 'ਚ ਭਾਗ ਲਿਆ ਸੀ ਨਾ ਜੀ?
ਇਹ ਜਿਹੜਾ ਹੈਗਾ ਹੈਪੀ, ਇਹ ਸਟਰੋਂਗਮੈਨ ਵੀ ਖੇਡਦਾ ਅਤੇ ਪਾਵਰ ਲਿਫਟਿੰਗ ਵੀ ਖੇਡਦਾ, ਅਤੇ ਜਿਹੜਾ ਹੈਗਾ ਆਪਣਾ ਟੋਨੀ, ਇਹ ਪਾਵਰ ਲਿਫਟਿੰਗ ਅਤੇ ਬੋਡੀ ਬਿਲਡਿੰਗ ਦੇ ਚੈਂਪੀਅਨ ਹੈ। ਜਿਹੜਾ ਟੋਨੀ ਸੰਧੂ ਆ, ਇਹਦੇ ਵਰਲਡ ਦੇ ਵਿੱਚ ਸੋਲਾਂ ਸਤਾਰਾਂ ਮੈਡਲ ਆ ਗੋਲਡ, ਅਤੇ ਹੈਪੀ ਜਿਹੜਾ ਇਹਦੇ ਤਿੰਨ ਗੋਲਡ ਆ। ਇਹ ਫਸਟ ਟਾਈਮ ਗਿਆ ਸੀਗਾ ਅਤੇ ਇੰਡੀਆ ਦਾ ਇਹ ਚੈਂਪੀਅਨ ਹੈ ਸਟਰੋਂਗਮੈਨ ਦਾ ਵੀ। ਟੋਨੀ ਸੰਧੂ ਨੇ ਗੇਮ ਛੱਡਤੀ ਸੀਗੀ। ਮੈਂ ਇਹਦੇ ਨਾਲ ਗੱਲ ਕੀਤੀ ਦੁਬਾਰਾ ਵੀ ਟੋਨੀ, ਹੁਣ ਤਾਂ ਜਮਾਂ ਆਪਾਂ ਸਿਰੇ ਵਾਲਾ ਟੰਬਾ ਹੱਥ ਪਾਉਣ ਵਾਲੇ ਆ ਅਤੇ ਵੀ ਗੇਮ ਨਾ ਛੱਡ, ਦੁਬਾਰਾ ਸ਼ੁਰੂ ਕਰ। ਦੁਬਾਰਾ ਸ਼ੁਰੂ ਕਰਕੇ ਅਸੀਂ ਇੱਕ ਇਤਿਹਾਸ ਬਣਾ ਕੇ ਆਏ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਇਹੋ ਜਿਹੇ ਅਨਮੋਲ ਹੀਰੇ, ਇਹਨਾਂ ਦੀ ਬਾਂਹ ਫੜੋ ਅਤੇ ਪੰਜਾਬ ਦਾ ਇੱਕ ਇਹੋ ਜਿਹਾ ਇਤਿਹਾਸ ਸਿਰਜਣਗੇ ਇਹ ਬੰਦੇ, ਜਿਹੜੇ ਦੁਬਾਰਾ ਡਿੱਗੇ ਤੋਂ ਫਿਰ ਦੁਬਾਰਾ ਚੱਲ ਕੇ ਜਿਹੜੇ ਅਮਰੀਕਾ ਦੇ ਵਿੱਚ ਵਰਲਡ ਚੈਂਪੀਅਨਸ਼ਿਪ ਦੇ ਵਿੱਚ ਤਿੰਨ ਗੋਲਡ ਮੈਡਲ ਲੈ ਕੇ ਆਏ ਆ, ਕੋਈ ਇਤਿਹਾਸ ਬਣਾ ਕੇ ਆਏ, ਕੋਈ ਖਾਲਾ ਜੀ ਦਾ ਵਾੜਾ ਨਹੀਂ ਗਾ। ਅਤੇ ਮੈਂ ਭਗਵੰਤ ਮਾਨ ਸਰਕਾਰ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੇ ਤੁਹਾਡੇ ਅਨਮੋਲ ਹੀਰੇ ਆ, ਇਹਨਾਂ ਨੂੰ ਫੜੋ ਅਤੇ ਇਹਨਾਂ ਦੀ ਜੋ ਵੀ ਇਹਨਾਂ ਦੀ ਬਣਦੀ ਹੈ ਉਹਦੀ ਮਦ- ਮਦਦ ਕਰੋ ਅਤੇ ਤਾਂ ਕਿ ਆਪਣੇ ਗੋਲਡ ਮੈਡਲ ਜਿੱਤ ਸਕਣ। ਸਰ, ਮੈਂ ਸਰਕਾਰਾਂ ਨੂੰ ਅਤੇ ਜਿਹੜੇ ਆਪਣੇ ਸਪੋਂਸਰ ਆ ਐਨ ਆਰ ਆਈ ਵੀਰ ਅਤੇ ਹੋਰ ਜਿੰਨੇ ਵੀ ਸਪੋਰਟਸ ਨੂੰ ਪਿਆਰ ਕਰਦੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਹੋ ਜਿਹੇ ਜਿੰਨੇ ਵੀ ਆਪਣੇ ਪਲੇਅਰ ਆ, ਉਹਨਾਂ ਦੀ ਮਦਦ ਕਰੋ ਤਾਂ ਕਿ ਆਪਣਾ ਪੰਜਾਬ ਜਿਵੇਂ ਸੋਨੇ ਦੀ ਚਿੜੀਆ ਕਹਿੰਦੇ ਸੀਗੇ, ਉਸੇ ਤਰ੍ਹਾਂ ਅਸੀਂ ਇੱਕ ਇਤਿਹਾਸ ਸਿਰਜੀਏ। ਅਤੇ ਮੈਂ ਮੈਨੂੰ ਉਮੀਦ ਹੈ ਐਤਕੀ ਭਗਵੰਤ ਸਰਕਾਰ ਤੋਂ ਵੀ ਸਾਡੇ ਦੋ ਪਲੇਅਰ ਆ, ਹੁਣ ਅਸੀਂ ਇਹਨਾਂ ਨੇ ਸਰਬੀਆ ਖੇਡਣ ਜਾਣਾ ਪਾਵਰ ਲਿਫਟਿੰਗ ਦਾ, ਉਸ ਤੋਂ ਬਾਅਦ ਯੂ ਐਸ ਏ ਓਲੰਪੀਆ the competition ਹੈ, ਇਹਨਾਂ ਦੋਨਾਂ ਨੂੰ ਸਪੋਂਸਰ ਕੀਤਾ ਜਾਵੇ ਅਤੇ ਹੋਰ ਵੀ ਇਹਨਾਂ ਦੀ ਖੁਰਾਕ ਦਾ ਜੋ ਵੀ ਇਹਨਾਂ ਦੀ ਬਣਦੀ ਹੈ, ਉਹਨਾਂ ਦੀ ਮਦਦ ਕੀਤੀ ਜਾਵੇ। ਮੈਂ ਇਹੀ ਸਰਕਾਰ ਨੂੰ ਗੁਜ਼ਾਰਿਸ਼ ਕਰਦਾ। ਜਿਵੇਂ ਕਹਿੰਦੇ ਆ ਨਸ਼ਾ ਛੱਡੋ, ਦੂਜਾ ਛੱਡੋ, ਤੁਹਾਡੇ ਕੋਲ ਤਾਂ ਆਪ ਨਸ਼ਾ ਛੱਡਣ ਦੀ ਕੀ ਲੋੜ ਆ, ਤੁਹਾਡੇ ਕੋਲ ਤਾਂ ਆਪ ਦੋ ਅਨਮੋਲ ਹੀਰੇ ਬੈਠੇ। ਹੋਰ ਪਤਾ ਨਹੀਂ ਇੱਦਾਂ ਦੇ ਪਲੇਅਰ ਜਿਹੜੇ ਘਰ ਦੀ ਗਰੀਬੀ ਕਰਕੇ ਰਹਿ ਜਾਂਦੇ ਆ। ਅਤੇ ਮੈਂ ਸਰਕਾਰਾਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਇਹੋ ਜਿਹੇ ਜਿਹੜੇ ਪਲੇਅਰ ਤੁਹਾਡੇ ਕੋਲ, ਇਹਨਾਂ ਨੂੰ ਸਾਂਭ ਲਓ, ਇੰਨਾ ਹੀ ਬਹੁਤ ਆ।
ਅਪੀਲ ਕੀ ਕਰੋਗੇ ਜੀ?
ਅਪੀਲ ਮੈਂ ਇਹੀ ਕਰਦਾ ਜੀ, ਜਿੰਨੇ ਆਪਣੇ ਪਲੇਅਰ ਚੋਟੀ ਦੇ ਪਲੇਅਰ ਆ ਜਿੰਨੇ ਵੀ, ਇਹਨਾਂ ਦੀ ਮਦਦ ਕਰੋ ਅਤੇ ਇਹਨਾਂ ਨੂੰ ਅੱਗੇ ਲੈ ਕੇ ਜਾਓ, ਵਰਲਡ ਦੇ ਵਿੱਚ ਗੋਲਡ ਮੈਡਲ ਲੈ ਕੇ ਆਉਣਗੇ, ਆਪਣਾ ਪੰਜਾਬ ਦਾ, ਹਿੰਦੁਸਤਾਨ ਦਾ ਇਹ ਨਾਂ ਸਾਰਾ ਉੱਚਾ ਕਰਨਗੇ।